ਕਿਸੇ ਟ੍ਰੇਨ ਦੇ ਵਿੱਚ ਪੰਦਰਾਂ ਵੀਹ ਚੜ੍ਹ ਗਏ ਮੁੰਡੇ, ਇੱਕ ਡੱਬੇ 'ਚ ਹੀ ਬਹਿ ਗਏ, ਇੱਕ ਬਾਪੂ ਬਹਿ ਗਿਆ। ਬਾਪੂ ਸ਼ਿੰਦਰ ਸਿੰਘ ਵੀ ਬੈਠਾ, ਉਹ ਸਾਹਮਣੇ ਦਿਸ ਗਿਆ ਹੁਣ ਮੈਨੂੰ। ਆਏ ਬਾਪੂ ਬਹਿ ਗਏ ਇੱਕ ਵਿੱਚ, ਪੰਦਰਾਂ ਵੀਹ ਮੁੰਡੇ ਸਾਰੇ। ਉਹ ਗੱਲਾਂ ਕਰਨ ਲੱਗ ਗਏ, ਕਹਿੰਦੇ ਵੀ ਬੋਰ ਜੇ ਹੋਈ ਜਾਂਦੇ ਆ, ਸਫ਼ਰ ਆ ਲੰਮਾ, ਵੀ ਕੀ ਕਰੀਏ ਹੁਣ, ਟਾਈਮ ਨਹੀਂ ਲੰਘਦਾ। ਕਹਿੰਦੇ ਇੱਕ ਕਹਿੰਦਾ ਕੋਈ ਇਲਤ ਨਾ ਕਰੀਏ, ਦੂਜਾ ਕਹਿੰਦਾ ਕੀ ਇਲਤ ਕਰੀਏ? ਕਹਿੰਦਾ ਰੱਸੀ ਜੀ ਖਿੱਚ ਦਿੰਦੇ ਆ, ਟ੍ਰੇਨ ਹੀ ਰੋਕ ਦਿੰਦੇ ਆ। ਲੈ ਇਹੋ ਜਿਹੀ ਉਮਰ ਹੁੰਦੀ ਏ ਉਹ ਬੰਦੇ ਨੂੰ ਇਲਤਾਂ ਹੀ ਸੁੱਝਦੀਆਂ ਉਦੋਂ। ਦੂਜਾ ਕਹਿੰਦਾ ਦੇਖ ਥੱਲੇ ਲਿਖਿਆ, ਜਿਹੜਾ ਟ੍ਰੇਨ ਰੋਕੂਗਾ ਪੰਜ ਸੌ ਰੁਪਈਆ ਜੁਰਮਾਨਾ ਜਾਂ ਛੇ ਮਹੀਨੇ ਦੀ ਕੈਦ ਜਾਂ ਦੋਨੇ ਵੀ ਹੋ ਸਕਦੇ ਆ। ਇੱਕ ਬਹੁਤਾ ਹੀ ਸਿਆਣਾ ਕਹਿੰਦਾ ਲੈ ਫੇਰ ਕੀ ਹੋ ਗਿਆ, ਪੰਜ ਸੌ ਦੀ ਕਿਹੜੀ ਗੱਲ ਆ, ਆਪਾਂ ਵੀਹ ਜਾਣੇ ਇਕੱਠੇ ਕਰ ਲਈਏ ਰੁਪਈਏ ਦੇ ਦਿਆਂਗੇ। ਉਹਨਾਂ ਨੇ ਪਾ ਕੇ ਵੀਹ ਵੀਹ ਪੰਜਾਹ ਪੰਜਾਹ ਸੌ ਸੌ ਪੰਜ ਦੋ ਹਜ਼ਾਰ ਰੁਪਈਆ ਇਕੱਠਾ ਕਰ ਲਿਆ। ਜਿਹੜਾ ਉਹਨਾਂ ਦਾ ਨੇਤਾ ਸੀ ਉਹਨੇ ਜੇਬ 'ਚ ਪਾ ਲਿਆ। ਕਹਿੰਦੇ ਰੋਕੀਏ ਟ੍ਰੇਨ। ਦੂਜਾ ਕਹਿੰਦਾ ਪੈਸੇ ਨਹੀਂ ਦੇਣੇ ਆਪਾਂ ਕਿਸੇ ਨੂੰ, ਪੈਸੇ ਸਾਂਭ ਕੇ ਰੱਖੋ, ਟ੍ਰੇਨ ਰੋਕਾਂਗੇ, ਟ੍ਰੇਨ ਰੁਕੂਗੀ, ਜਦੋਂ ਪੁਲਿਸ ਆਊਗੀ ਨੌ ਆ ਬਾਪੂ ਦਾ ਲਵਾਂਗੇ, ਕਹਿੰਦਾ ਇਹਨੂੰ ਫਸਾਵਾਂਗੇ, ਆਪਾਂ ਵੀਹ ਜਾਣੇ ਆ ਇਕੱਲਾ ਐਂ ਕਰਾਂਗੇ, ਆਪਣੇ ਵੋਟਾਂ ਜ਼ਿਆਦੇ ਆ। ਕਹਿੰਦੇ ਦੋ ਹਜ਼ਾਰ ਕਰ ਲਿਆ ਇਕੱਠਾ। ਉਹ ਬਾਪੂ ਬੈਠਾ ਦੇਖਦਾ ਰਿਹਾ ਵੀ ਕਰਦੇ ਕੀ ਏ। ਇੱਕ ਨੇ ਸੰਗਲੀ ਜੀ ਖਿੱਚਤੀ, ਟ੍ਰੇਨ ਰੁਕ ਗਈ, ਚੀਕਾਂ ਨਿਕਲ ਗਈਆਂ ਟ੍ਰੇਨ ਦੀਆਂ। ਕਹਿੰਦਾ ਕਿਉਂ ਕਢਾ ਦੀਆਂ ਨਾ ਚੀਕਾਂ। ਟ੍ਰੇਨ ਰੁਕ ਗਈ, ਆ ਗਈ ਪੁਲਿਸ, ਕਿਹਨੇ ਰੋਕੀ ਆ, ਕਿਹਨੇ ਰੋਕੀ ਆ, ਪੈ ਗਿਆ ਰੌਲਾ। ਉਹ ਬਾਪੂ ਬੇਫਿਕਰ ਹੋਇਆ ਬੈਠਾ ਆਰਾਮ ਨਾਲ, ਉਹਨੂੰ ਡਰ ਹੀ ਕੋਈ ਨਹੀਂ। ਪੁਲਿਸ ਵਾਲੇ ਅੰਦਰ ਆ ਗਏ, ਕਿਹਨੇ ਟ੍ਰੇਨ ਰੋਕੀ ਹੈ ਬਈ ਦੱਸੋ? ਸਾਰਿਆਂ ਵੀਹਾਂ ਨੇ ਨਾਂ ਲਿਆ, ਕਹਿੰਦੇ ਆਹ ਬਾਪੂ ਨੇ ਟ੍ਰੇਨ ਰੋਕੀ ਹੈ। ਪੁਲਿਸ ਵਾਲੇ ਕਹਿੰਦੇ ਹਾਂ ਬਾਪੂ ਕਿਉਂ ਰੋਕੀ ਹੈ ਟ੍ਰੇਨ? ਉਹ ਕਹਿੰਦਾ ਜੀ ਮੈਂ ਰੋਕੀ ਹੈ। ਕਿਉਂ? ਕਹਿੰਦਾ ਜੀ ਆਹ ਵੀਹ ਜਾਣਿਆਂ ਨੇ ਮੇਰਾ ਦੋ ਹਜ਼ਾਰ ਰੁਪਈਆ ਕੱਢ ਲਿਆ, ਇਹਦੇ ਕੋਲੇ ਆ, ਕਹਿੰਦਾ ਜਿਹੜਾ ਮੂਹਰੇ ਬੈਠਾ। ਨਹੀਂ ਨਹੀਂ ਅਸੀਂ ਨਹੀਂ ਕਹਿੰਦੇ ਚੋਰੀ। ਉਹ ਕਹਿੰਦਾ ਮੈਂ ਨੋਟ ਗਿਣਾ ਦਿੰਦਾ, ਇੰਨੇ ਦੋ ਸੌ ਦੇ, ਇੱਕ ਪੰਜ ਸੌ ਦਾ, ਵੀਹਾਂ ਦੇ, ਇੱਕ ਪਾਟਿਆ ਜਾਂ ਦਸਾਂ ਦਾ। ਕਹਿੰਦਾ ਉਹਦੇ ਸਾਹਮਣੇ ਤਾਂ ਗਰਾਹੀ ਕੀਤੀ ਸੀ। ਕਹਿੰਦਾ ਮੇਰਾ ਦੋ ਹਜ਼ਾਰ ਰੁਪਈਆ ਕੱਢ ਲਿਆ ਇਹਨਾਂ ਨੇ। ਲਓ ਵੀ ਥਾਣੇਦਾਰ ਤੁਹਾਨੂੰ ਪਤਾ ਮਿੱਠਾ ਹੀ ਬੋਲਦੇ ਹੁੰਦੇ ਆ। ਥਾਣੇਦਾਰ ਕਹਿੰਦਾ ਬਾਪੂ ਤੈਂ ਬੜਾ ਬਹਾਦਰੀ ਦਾ ਕੰਮ ਕਰਿਆ, ਲਓ ਮੁੰਡਿਓ ਦੋ ਦੋ ਹਜ਼ਾਰ ਰੁਪਈਆ ਇਹਨੂੰ ਵਾਪਸ ਕਰੋ। ਲੈ ਬਾਪੂ ਨੂੰ ਦੋ ਹਜ਼ਾਰ ਰੁਪਈਆ ਸੱਚ ਬੋਲਣ ਦਾ ਇਨਾਮ ਮਿਲ ਗਿਆ, ਬੜਾ ਬਾਗੋ ਬਾਗ। ਹੁਣ ਪੁਲਿਸ ਵਾਲਿਆਂ ਨੇ ਲਾ ਲੀਆਂ ਹੱਥ ਘੜੀਆਂ ਵੀਹਾਂ ਦੇ, ਚਲੋ ਚੋਰੀਆਂ ਕਰਦੇ ਹੋ ਹੁਣ ਤੁਹਾਨੂੰ ਸਜ਼ਾ। ਜਦੋਂ ਵੀਹਾਂ ਦੇ ਹੱਥ ਘੜੀਆਂ ਲੱਗੀਆਂ, ਟ੍ਰੇਨ ਚੋਂ ਉਤਰਨ ਲੱਗੇ, ਉਹ ਐਂ ਬੁੜੇ ਕੰਨੀ ਅੱਖਾਂ ਕੱਢਦੇ ਆ ਵੀ ਤੂੰ ਕਿਹੜੇ ਪਿੰਡ ਦਾ, ਮਿਲਾਂਗੇ ਤੈਨੂੰ ਕਦੇ। ਉਹਦੇ ਕੰਨੀ ਅੱਖਾਂ ਕੱਢਦੇ ਆ ਤੇ ਬਾਪੂ ਫਿਰ ਚਿੱਟੀ ਦਾੜ੍ਹੀ ਤੇ ਹੱਥ ਫੇਰਦਾ, ਕਹਿੰਦਾ ਇਹ ਧੁੱਪ ਨਾਲ ਨਹੀਂ ਆਈ, ਆਖੋ ਸਤਿ ਕਰਾ।
ਵਾਹਿਗੁਰੂ।
ਤੁਹਾਡੇ ਵਰਗੇ ਬੜੇ ਦੇਖੇ ਆ, ਕਹਿੰਦਾ ਇਹ ਧੁੱਪ ਨਾਲ ਥੋੜੀ।